ਦੋਸਤੋ, ਬਿਲਕੁਲ ਨਵੀਂ ਗੱਲ ਅੱਜ ਹੀ ਲਿਖੀ ਹੈ, ਤੁਹਾਡੇ ਰੂਬਰੂ ਕਰ ਰਿਹਾ। ਰੂਹਦਾਰੀ ਦੀ ਗੱਲ ਹੈ, ਇੰਤਜ਼ਾਰ ਦੀ ਗੱਲ ਹੈ, ਸੱਚੇ ਪਿਆਰ ਦੀ ਗੱਲ ਹੈ। ਬਸ ਹੱਥ ਜੋੜ ਕੇ ਬੇਨਤੀ ਹੈ ਕਿ ਸ਼ੇਅਰ ਕਰ ਦਿਆ ਕਰੋ, ਇੰਨਾ ਹੀ ਬਹੁਤ ਹੈ। ਪਿਆਰ ਬਖਸ਼ਦੇ ਰਹੋ। ਸੋ ਕੀ ਲਿਖਿਆ, ਤੁਹਾਡੇ ਰੂਬਰੂ ਕਰ ਰਿਹਾ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਅੱਜ ਦਿਲ ਕੀਤਾ ਕੁਝ ਲਿਖਣੇ ਨੂੰ, ਮੈਂ ਲਿਖਤੀ ਜ਼ਿੰਦਗੀ ਨਾਮ ਤੇਰੇ। ਅੱਜ ਦਿਲ ਕੀਤਾ ਕੁਝ ਲਿਖਣੇ ਨੂੰ, ਮੈਂ ਲਿਖਤੀ ਜ਼ਿੰਦਗੀ ਨਾਮ ਤੇਰੇ। ਤੇਰੇ ਕਦਮਾਂ ਦੇ ਵਿੱਚ ਰੱਖ ਖੁਸ਼ੀਆਂ, ਗਮ ਰਹਿ ਗਏ ਸੱਜਣਾ ਕੋਲ ਮੇਰੇ। ਅੱਜ ਦਿਲ ਕੀਤਾ ਕੁਝ ਲਿਖਣੇ ਨੂੰ, ਮੈਂ ਲਿਖਤੀ ਜ਼ਿੰਦਗੀ ਨਾਮ ਤੇਰੇ। ਇੱਕ ਮੈਂ ਜਾਣਾਂ, ਦੂਜਾ ਰੱਬ ਮੇਰਾ, ਕਿ ਮੈਂ ਕਿੰਨਾ ਕਰਦਾ ਪਿਆਰ ਤੈਨੂੰ। ਜਦੋਂ ਇੰਤਜ਼ਾਰ ਵਿੱਚ ਰੋਣ ਅੱਖਾਂ, ਕਹੇ ਪਾਗਲ ਏ ਸੰਸਾਰ ਮੈਨੂੰ। ਇੱਕ ਮੈਂ ਜਾਣਾਂ, ਦੂਜਾ ਰੱਬ ਮੇਰਾ, ਕਿ ਮੈਂ ਕਿੰਨਾ ਕਰਦਾ ਪਿਆਰ ਤੈਨੂੰ। ਜਦੋਂ ਇੰਤਜ਼ਾਰ ਵਿੱਚ ਰੋਣ ਅੱਖਾਂ, ਕਹੇ ਪਾਗਲ ਏ ਸੰਸਾਰ ਮੈਨੂੰ। ਬਣ ਮੱਲਮ ਲੱਗਦੇ ਜ਼ਖਮਾਂ ਤੇ, ਤੇਰੀ ਯਾਦ ਦੇ ਅੰਦਰ ਹੀ ਜੋ ਕੇਰੇ। ਬਣ ਮੱਲਮ ਲੱਗਦੇ ਜ਼ਖਮਾਂ ਤੇ, ਹੰਝੂ ਯਾਦ ਤੇਰੀ ਵਿੱਚ ਜੋ ਕੇਰੇ। ਅੱਜ ਦਿਲ ਕੀਤਾ ਕੁਝ ਲਿਖਣੇ ਨੂੰ, ਮੈਂ ਲਿਖਤੀ ਜ਼ਿੰਦਗੀ ਨਾਮ ਤੇਰੇ। ਅੱਜ ਦਿਲ ਕੀਤਾ ਕੁਝ ਲਿਖਣੇ ਨੂੰ, ਮੈਂ ਲਿਖਤੀ ਜ਼ਿੰਦਗੀ ਨਾਮ ਤੇਰੇ।
ਕੀਤਾ ਸੋਚਾਂ ਦੇ ਵਿੱਚ ਹੀ ਪਿਆਰ ਤੈਨੂੰ, ਤੇਰੇ ਬਾਝੋਂ ਜ਼ਿੰਦਗੀ ਜੋ ਲੰਘੀ। ਸਦਾ ਆਉਂਦੇ ਜਾਂਦੇ ਸਾਹਾਂ ਨੇ, ਤੇਰੀ ਬੈਠ ਸਹੌਲੀ ਦੀਦ ਮੰਗੀ। ਕੀਤਾ ਸੋਚਾਂ ਦੇ ਵਿੱਚ ਪਿਆਰ ਤੈਨੂੰ, ਤੇਰੇ ਬਾਝੋਂ ਜ਼ਿੰਦਗੀ ਜੋ ਲੰਘੀ। ਸਦਾ ਆਉਂਦੇ ਜਾਂਦੇ ਸਾਹਾਂ ਨੇ, ਤੇਰੀ ਬੈਠ ਸਹੌਲੀ ਦੀਦ ਮੰਗੀ। ਹਾਮੀ ਭਰਦੇ ਨੇ ਉਹ ਮਣਕੇ ਵੀ, ਹਾਮੀ ਭਰਦੇ ਨੇ ਉਹ ਮਣਕੇ ਵੀ, ਬਹਿ ਇਸ਼ਕ ਤੇਰੇ ਵਿੱਚ ਜੋ ਫੇਰੇ। ਹਾਮੀ ਭਰਦੇ ਨੇ ਉਹ ਮਣਕੇ ਵੀ, ਬਹਿ ਇਸ਼ਕ ਤੇਰੇ ਵਿੱਚ ਜੋ ਫੇਰੇ। ਅੱਜ ਦਿਲ ਕੀਤਾ ਕੁਝ ਲਿਖਣੇ ਨੂੰ, ਮੈਂ ਲਿਖਤੀ ਜ਼ਿੰਦਗੀ ਨਾਮ ਤੇਰੇ। ਅੱਜ ਦਿਲ ਕੀਤਾ ਕੁਝ ਲਿਖਣੇ ਨੂੰ, ਮੈਂ ਲਿਖਤੀ ਜ਼ਿੰਦਗੀ ਨਾਮ ਤੇਰੇ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਸ਼ੁਕਰਗੁਜ਼ਾਰ ਹੋਵਾਂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਜੀ।